ਮਸ਼ਹੂਰ ਬੋਲੀਆਂ ਵਾਲੇ Pal Samaon ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਬੀਤੇ ਦਿਨਾਂ ਤੋਂ ਉਸ ਦਾ ਵਿਆਹ ਚੱਲ ਰਿਹਾ ਹੈ ਤੇ ਫਾਈਨਲੀ ਅੱਜ ਉਸ ਦਾ ਵਿਆਹ ਹੋਣ ਜਾ ਰਿਹਾ ਹੈ, ਜਿਸ ਦੀਆਂ ਕਿ ਕੁਝ ਤਸਵੀਰਾਂ ਤੇ ਵੀਡੀਓਸ ਨਿਕਲ ਕੇ ਸਾਹਮਣੇ ਆ ਰਹੀਆਂ ਹਨ। ਤੇ ਉੱਥੇ ਹੀ ਮਾਨਸਾ ਦੇ ਵਿੱਚ ਉਸ ਦਾ ਵਿਆਹ ਇੰਨੀ ਧੂਮ-ਧਾਮ ਨਾਲ ਹੋ ਰਿਹਾ ਹੈ ਕਿ ਵਿਆਹ ਦਾ ਰੋਡ ਤੇ ਜਾਂਦਾ ਇਕੱਠ ਤਸਵੀਰਾਂ ਵਿੱਚ ਸਾਫ਼ ਦੱਸਦਾ ਹੈ। ਉਸ ਦਾ ਵਿਆਹ ਦੁਨੀਆ ਤੋਂ ਅਲੱਗ ਹੋਣ ਜਾ ਰਿਹਾ ਹੈ, ਕਿਉਂਕਿ ਪੁਰਾਣੇ ਸਮੇਂ ਦੇ ਰਾਜੇ ਮਹਾਰਾਜੇ ਇਸ ਤਰ੍ਹਾਂ ਵਿਆਹ ਕਰਿਆ ਕਰਦੇ ਸਨ, ਜਿਸ ਤਰ੍ਹਾਂ Pal Samaon ਦਾ ਵਿਆਹ ਅੱਜ ਹੋ ਰਿਹਾ ਹੈ। ਵਿਆਹ ਦੇ ਵਿੱਚ ਹਰ ਜਾਨਵਰ, ਹਾਥੀ, ਘੋੜੇ, ਬੈਲ, ਊਠ ਸ਼ਿੰਗਾਰ ਕੇ ਬਰਾਤੇ ਜਾ ਰਹੇ ਹਨ ਤੇ ਵਿਆਹ ਵਿੱਚ ਰੱਥ, ਟਾਂਗੇ, ਗੱਡੇ, ਮੋਟਰਸਾਈਕਲ ਤੇ ਗੱਡੀਆਂ ਤੇ ਠਾਠਾਂ ਮਾਰਦਾ ਇਕੱਠ ਉਸ ਦੇ ਮਸ਼ਹੂਰ ਵਿਆਹ ਦੀ ਗਵਾਹੀ ਭਰ ਰਿਹਾ ਹੈ। ਉੱਥੇ ਹੀ ਸ਼ੇਰਵਾਨੀ ਦੇ ਵਿੱਚ ਸਜਿਆ Pal Samaon ਅੱਜ ਵਿਆਹ ਦੇ ਬੰਧਨ ਵਿੱਚ ਬੱਝੇਗਾ ਤੇ ਹਾਥੀ ਤੇ ਸਵਾਰ ਹੋ ਕੇ ਆਪਣੀ ਵਿਆਹੁਤਾ ਨੂੰ ਲੈਣ ਜਾ ਰਿਹਾ ਹੈ। ਤੇ ਮਾਨਸਾ ਜ਼ਿਲ੍ਹੇ ਦਾ ਰੋਡ ਪੂਰੀ ਤਰ੍ਹਾਂ ਇਕੱਠ ਦੇ ਨਾਲ ਭਰਿਆ ਹੋਇਆ ਹੈ ਤੇ ਉੱਥੇ ਹੀ ਵਿਆਹ ਦਾ ਹਰ ਪ੍ਰਬੰਧ ਬੜੀ ਹੀ ਸ਼ਾਨਦਾਰ ਤਰੀਕੇ ਦੇ ਨਾਲ ਕੀਤਾ ਗਿਆ ਹੈ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਵਿਆਹ ਦੇ ਵਿੱਚ ਢੋਲ ਢਮਾਕੇ ਤੇ ਨੱਚਦੇ ਹੋਏ ਨੌਜਵਾਨ Pal Samaon ਦੇ ਵਿਆਹ ਦਾ ਜਸ਼ਨ ਮਨਾ ਰਹੇ ਹਨ ਤੇ ਉੱਥੇ ਹੀ ਰੱਥਾਂ ਤੇ ਗੱਡਿਆਂ ਤੇ ਬੈਠ ਕੇ ਕੁੜੀਆਂ ਉਸ ਦੇ ਵਿਆਹ ਦੀਆਂ ਘੋੜੀਆਂ ਗਾ ਰਹੀਆਂ ਹਨ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Pal Samaon ਵੀ ਕਾਫੀ ਖੁਸ਼ ਨਜ਼ਰ ਆ ਰਿਹਾ ਹੈ ਤੇ ਹਾਥੀ ਤੇ ਸਵਾਰ ਹੋ ਕੇ ਆਪਣੀ ਨਵ ਵਿਆਹੁਤਾ ਨੂੰ ਲੈਣ ਜਾ ਰਿਹਾ ਹੈ। ਅਸੀਂ ਤੁਹਾਡੇ ਨਾਲ ਕੁਝ ਤਸਵੀਰਾਂ ਸ਼ੇਅਰ ਕਰ ਰਹੇ ਹਾਂ, ਬਾਕੀ ਤੁਹਾਨੂੰ Pal Samaon ਦਾ ਵਿਆਹ ਪੂਰਾ ਪੂਰਾ ਵਿਆਹ ਤੁਹਾਨੂੰ ਵੀਡੀਓ ਦੇ ਜ਼ਰੀਏ ਦਿਖਾਉਂਦੇ ਰਹਾਂਗੇ। ਸਾਡੇ ਚੈਨਲ ਨਾਲ ਜੁੜੇ ਰਹੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।